ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ ਆਪਣੇ ਘਰੇ। ਤੇ ਸਵਾਗਤ ਹੈ ਤੁਹਾਡਾ ਮੇਰੇ ਬਲੌਗ ਦੇ ਵਿੱਚ। ਤੇ ਬਲੌਗ, ਲਓ ਜੀ, ਅੱਜ ਅਸੀਂ ਚੱਲੇ ਆ ਕਿਤੇ ਤੇ ਤੁਹਾਨੂੰ ਜਾ ਕੇ ਦਿਖਾਵਾਂਗੇ ਅਸੀਂ ਕਿੱਥੇ ਆਏ ਆ। ਠੀਕ ਆ, ਬਲੌਗ ਦੇ ਨਾਲ ਬਣੇ ਰਹੋ। ਠੀਕ ਜੀ, ਅੱਜ ਲੱਗਾ ਲੈਂਟਰ ਪੈਣ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਨਾਲੇ, ਤੇ ਬਹੁਤ ਸਬਰੀ ਨਾਲ ਇੰਤਜ਼ਾਰ ਸੀ ਇਸ ਘੜੀ ਦਾ। ਠੀਕ ਆ, ਅੱਜ ਉਹ ਆਸ ਮੁਰਾਦ ਪੂਰੀ ਹੋਈ ਆ। ਲਓ ਜੀ, ਮੇਰੇ ਡੈਡੀ ਨਾਲ ਮਿਲੋ ਜੀ। ਡੈਡੀ। ਆ ਮੇਰੇ ਬੱਚੇ ਆ, ਸਬਜ਼ੀ ਭਾਜੀ ਲੱਗੇ ਤਿਆਰ ਕਰਨ ਤੇ ਮਿਸਤਰੀਆਂ ਵਾਸਤੇ ਰੋਟੀ ਪਾਣੀ। ਠੀਕ ਆ, ਤੇ ਲੈਂਟਰ ਜਦੋਂ ਪਾ ਕੇ ਹਟਣਗੇ, ਫਿਰ ਰੋਟੀ ਪਾਣੀ ਵੀ ਖਵਾਉਣਾ ਉਹਨਾਂ ਨੂੰ ਵਿਚਾਰਿਆਂ ਨੂੰ। ਠੀਕ ਆ, ਬਸ ਲੈਂਟਰ ਦੀ ਤਿਆਰੀ ਹੁਣ ਅੱਧੇ ਘੰਟੇ ਤੱਕ ਬਸ ਪੈਣ ਵਾਲਾ ਵਾ। ਬਸ ਸਬਜ਼ੀ ਭਾਜੀ ਵੀ ਹੋਣ ਡਈ ਤਿਆਰ। ਇਹ 'ਚ ਰੱਖੇ ਚਿੱਟੇ ਛੋਲੇ, ਇਹ 'ਚ ਰੱਖੇ ਮਿੱਠੇ ਚੌਲ। ਠੀਕ ਆ, ਤੇ ਬਸ ਆਟਾ ਲੱਗੇ ਹੁਣ ਗੁੰਨਣ ਤੇ ਰੋਟੀਆਂ ਬਣਾਉਣ ਲੱਗੇ ਆ। ਲਓ ਜੀ, ਲੈਂਟਰ ਦੀ ਹੁਣ ਤਿਆਰੀ ਹੋ ਗਈ ਆ, ਲੈਂਟਰ ਲੱਗਾ ਪੈਣ। ਤੇ ਮੰਮੀ ਬਣਾਉਣ ਡਈ ਜਰਦਾ, ਮੰਮੀ ਨੂੰ ਚਾਅ ਚੜ੍ਹਿਆ ਲੈਂਟਰ ਦਾ। ਅੱਜ ਮੇਰੇ ਕਮਰੇ ਦਾ ਲੈਂਟਰ ਲੱਗਾ ਪੈਣ। ਜਰਦਾ ਸਾਡਾ ਹੋ ਗਿਆ ਤਿਆਰ ਹੁਣ, ਤੇ ਛੋਲਿਆਂ ਦੀ ਸਬਜ਼ੀ ਵੀ ਹੋ ਗਈ ਤਿਆਰ। ਦੇਖੋ, ਮੇਰਾ ਛੋਟਾ ਭਰਾ ਆਉਣ ਡਿਆ। ਇਹ ਸੰਗਦਾ ਵਾ, ਕਹਿੰਦਾ ਮੈਂ ਨਹੀਂ ਵੀਡੀਓ ਬਣਾਉਣੀ, ਮੈਂ ਇਹਦੀ ਚੋਰੀ ਚੋਰੀ ਬਣਾ ਲਈ।
ਇੱਧਰ ਸਬਜ਼ੀ ਬਣਾਉਂਦੀ ਆ।
ਚੱਲ ਕੜਛੀ ਮਾਰ ਫਿਰ। ਲਓ ਜੀ, ਮੰਮੀ ਲੱਗੀ ਤੇਲ ਚੋਣ। ਤੇ
ਖਲੋ ਕੇ ਲਿਆਈ।
ਉਹਨਾਂ ਨੂੰ ਦੇ ਤਾ।
ਸਾਡੀ ਖਿੱਚ ਲਾ ਨਹੀਂ ਸਾਡੇ।
ਲਓ ਜੀ, ਲਓ।
ਇੱਧਰ ਵੇਖ ਨਹੀਂ ਆ।
ਯੂਟਿਊਬ ਤੇ ਪਾ ਦੇ ਇਹਦੀ।
ਉੱਥੇ ਹੀ ਪਾਉਣੀ ਆ। ਤੈਨੂੰ ਮਿਲ ਗਿਆ ਪ੍ਰਸ਼ਾਦ। ਲਓ ਜੀ, ਸਾਡੀ ਮਾਸੀ ਵੀ ਆ ਗਈ, ਵੱਡੀ ਮਾਸੀ ਆ ਗਈ ਸਾਡੀ। ਪਰੋਣੇ ਆ ਗਏ ਹੋਰ।
ਤੁਹਾਡੀ ਮਾਂ ਵਾ ਕਿ ਮਾਸੀ ਕਾਹਦੀ?
ਮਾਂ ਹੀ ਆ ਕੇ, ਹੋਰ ਕੀ ਆ। ਲਓ ਜੀ।
ਚਲੋ ਕੋਈ ਨਹੀਂ।
ਮੰਮੀ ਦੀ ਵੱਡੀ ਭੈਣ ਆ। ਹੋਰ?
ਇੰਨੀ ਕੁ ਛੱਤ ਲੈਣੀ।
ਆ ਨਹੀਂ ਇੱਧਰ ਪ੍ਰੀਤੀ। ਸਤਿ ਸ਼੍ਰੀ ਅਕਾਲ।
ਲਓ ਜੀ, ਲਓ ਜੀ, ਨਿਆਣੇ ਵੀ ਆਓ ਵਿੱਚ ਨਹੀਂ। ਜਿੱਥੇ ਲਓ ਜੀ, ਬੱਚਿਆਂ ਨੇ ਲਾਈਆਂ ਰੌਣਕਾਂ। ਓਏ ਚਾ, ਹਾਂ, ਕੀ ਹੋਇਆ? ਚੁੱਕ। ਵਾਓ, ਕਿਆ ਬਾਤ ਹੈ, ਮੰਨਤ ਨੇ ਚੁੱਕ ਲਿਆ ਕਾਕਾ। ਹਾਂ, ਨਹੀਂ ਜਾਣਾ ਇਹਦੇ ਕੋਲ।
ਪੈਸੇ ਜਮ੍ਹਾਂ ਕਰਾਓ, ਹੈਂ, ਤੇ ਮੁੜ
ਲਓ ਜੀ, ਲੈਂਟਰ ਹੁਣ ਪੈ ਗਿਆ ਬਸ, ਤੇ ਮੰਮੀ ਡਈ ਬਾਹਰ ਸਫਾਈ ਕਰਨ, ਤੇ ਬਸ ਹੁਣ ਰੋਟੀ ਪਾਣੀ ਖਵਾਉਣਾ ਹੁਣ ਮਿਸਤਰੀਆਂ ਨੂੰ ਬਸ ਫਿਰ। ਲਓ ਜੀ, ਇਹ ਯਾਦਗਿਰੀ ਰਹਿ ਜਾਣੀ ਆ ਕਿ ਲੋਹੜੀ ਹੀ ਲੋਹੜੀ ਵਾਲੇ ਦਿਨ ਲੈਂਟਰ ਪਿਆ ਵਾ ਕਿ ਨਹੀਂ। ਜੀ ਹੁਣ ਪੇਕਿਆਂ ਦਾ ਪੈ ਗਿਆ ਲੈਂਟਰ ਤੇ ਹੁਣ ਅਸੀਂ ਚੱਲੇ ਆਂ ਵਾਪਸ ਆਪਣੇ ਘਰ ਤੇ ਮਿਲਦੇ ਆਂ ਫਿਰ ਤੁਹਾਨੂੰ। ਲਓ ਜੀ, ਹੁਣ ਅਸੀਂ ਆ ਗਏ ਆਪਣੇ ਘਰੇ ਤੇ ਮੈਂ ਇੱਕ ਗੱਲ ਕਰਨਾ ਚਾਹੁੰਦੀ ਸੀ ਕਿ ਸਾਡੇ ਲੈਂਟਰ ਪੈਣ ਦੇ ਵਿੱਚ ਬਹੁਤ ਜ਼ਿਆਦੀਆਂ ਦਿੱਕਤਾਂ ਆਈਆਂ ਤੇ ਲੋਨ ਪਾਸ ਅਸੀਂ ਕਰਾਇਆ ਸੀ ਪਰ ਹੋਇਆ ਨਹੀਂ ਸਾਡਾ। ਤੇ ਮੈਨੇਜਰ ਕਹਿੰਦਾ ਕਿ ਮਤਲਬ ਤੁਹਾਡਾ ਲੋਨ ਨਹੀਂ ਪਾਸ ਹੋਣਾ, ਰਿਟਰਨਾਂ ਭਰਨੀਆਂ ਪੈਣੀਆਂ, ਉਹ ਆ ਜੀ ਆ, ਕਈ ਕੁਛ ਉਹਨੇ ਕਿਹਾ। ਤੇ ਪਰ ਮਾਲਕ ਦੀ ਐਸੀ ਕਿਰਪਾ ਹੋਈ, ਉਸੇ ਬੰਦੇ ਨੇ ਮਤਲਬ 10-15 ਦਿਨਾਂ ਬਾਅਦ ਹੀ ਆਪੇ ਫੋਨ ਕਰਕੇ ਕਹਿ ਤਾ ਕਿ ਆ ਜਾਓ, ਤੁਹਾਡਾ ਲੋਨ ਪਾਸ ਹੋ ਗਿਆ। ਇਹਨੂੰ ਕਹਿੰਦੇ ਨੇ ਮਾਲਕ ਤੇ ਭਰੋਸਾ ਰੱਖਣਾ, ਹੈ ਨਾ। ਜਦੋਂ ਉਹਦੀ ਨਿਗਾਹ ਸਵੱਲੀ ਹੋਣੀ ਨਾ, ਵੱਡੇ ਤੋਂ ਵੱਡਾ ਕੰਮ ਵੀ ਹੁਣ ਹੋ ਜਾਣਾ। ਪਰ ਸਾਨੂੰ ਬਹੁਤ ਖੁਸ਼ੀ ਹੋਈ, ਸਾਡਾ ਇੱਕ ਕਮਰੇ ਦਾ ਲੈਂਟਰ ਪੈ ਗਿਆ। ਛੱਤਾਂ ਸਾਡੀਆਂ ਡਿੱਗਣ ਹੀ ਵਾਲੀਆਂ ਹੋਈਆਂ ਸੀ ਤੇ ਪਰ ਪਤਾ ਨਹੀਂ ਸੀ ਕੋਈ ਅੱਜ ਡਿੱਗ ਜੇ ਜਾਂ ਕੱਲ੍ਹ ਡਿੱਗ ਜਾਵੇ। ਤੇ ਚਲੋ ਮਾਲਕ ਦੀ ਕਿਰਪਾ ਹੋਈ ਤੇ ਇੱਕ ਛੱਤ ਪੈ ਗਈ ਕਮਰੇ ਦੀ, ਬਾਕੀ ਅਜੇ ਰਹਿੰਦਾ ਕੰਮ, ਚਲੋ ਉਹ ਵੀ ਹੌਲੀ ਹੌਲੀ ਹੋ ਜਾਊਗਾ। ਤੇ ਪਰ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਆ ਕਿ ਬਹੁਤ ਹੀ ਦੇਰ ਤੋਂ ਨਾ ਮਨ 'ਚ ਇਹੀ ਸੀ ਕਿ ਹਾਏ ਰੱਬਾ, ਮੇਰੀ ਮਾਂ ਦਾ ਮਕਾਨ ਬਣ ਜਾਵੇ, ਹੈ ਨਾ। ਤੇ ਚਲੋ ਮਾਲਕ ਨੇ ਸੁਣੀ ਸਾਡੀ ਨੇੜੇ ਹੋ ਕੇ, ਠੀਕ ਆ, ਲੱਖ ਲੱਖ ਸ਼ੁਕਰ ਆ ਮਾਲਕ ਦਾ, ਠੀਕ ਆ, ਗਰੀਬਾਂ ਦੀ ਅਰਦਾਸ ਸੁਣੀ ਉਸ ਮਾਲਕ ਨੇ ਵੀ ਕਿਤੇ, ਠੀਕ ਆ। ਤੇ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਠੀਕ ਆ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਮਿਲਦੇ ਆ ਅਗਲੀ ਫਿਰ ਵੀਡੀਓ ਦੇ ਵਿੱਚ, ਤੇ ਵਲੌਗ ਜ਼ਰੂਰ ਪੂਰਾ ਵੇਖਿਓ, ਠੀਕ ਹੈ ਜੀ। ਬਾਏ ਬਾਏ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।